ਅੰਮ੍ਰਿਤਸਰ ਚ ਸਿਹਤ ਸੇਵਾਵਾਂ ਨਾਲ ਜੁੜੀ ਵੱਡੀ ਖਬਰ,ਕੇ ਮੈਕਸ ਸ਼ੂਰ ਮੈਡੀਸਿਟੀ ਦਾ ਸ਼ਹਿਰ ਨੂੰ ਮਿਲੇਗਾ ਵੱਡਾ ਤੋਹਫ਼ਾ। ਮਾਲ ਰੋਡ ਤੇ ਬਣੇ ਕੇ ਮੈਕਸ ਹਸਪਤਾਲ ਨਾਲ ਜੁੜ ਰਿਹਾ ਹੈ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪਤਾਲ ਦਾ ਨਾਂ। ਛੇਤੀ ਹੀ ਲੋਕ ਇਥੇ ਲੈ ਸਕਣਗੇ ਕੌਮਾਂਤਰੀ ਪੱਧਰ ਦੀਆਂ ਸਿਹਤ ਸੁਵਿਧਾਵਾਂ। ਗੁਰੂ ਨਗਰੀ ਅੰਮ੍ਰਿਤਸਰ, ਜਿਸ ਨੂੰ ਕਿ ਸਿਹਤ ਸੇਵਾਵਾਂ ਦਾ ਹੱਬ ਮੰਨਿਆ ਜਾਂਦਾ ਹੈ, ਇਸ ਵਿੱਚ ਇੱਕ ਹੋਰ ਵੱਡਾ ਕੋਲੈਬੋਰੇਸ਼ਨ ਸਾਹਮਣੇ ਆਇਆ ਹੈ। ਸ਼ਹਿਰ ਵਾਸੀਆਂ ਨੂੰ ਬੇਹੱਦ ਮਿਆਰੀ ਸਿਹਤ ਸੇਵਾਵਾਂ ਦੇ ਰਹੇ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪਤਾਲ ਦਾ ਇੱਕ ਹੋਰ ਵੱਡੇ ਨਾਂ ਕੇ ਮੈਕਸ ਅਮੇਰਿਕਨ ਹੌਸਪੀਟਲ ਡਾਕਟਰ ਵੇਦ ਗੁਪਤਾ ਕੈਂਪਸ ਨਾਲ ਕੋਲੈਬੋਰੇਸ਼ਨ ਹੋ ਗਿਆ ਹੈ। ਇਸ ਸੰਬੰਧ ਚ ਅੱਜ ਬੜੀ ਸ਼ਾਨ ਨਾਲ ਐਲਾਨ ਕਰਦਿਆਂ ਡਾਕਟਰ ਹਰਸ਼ ਦੱਤਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਅੰਮ੍ਰਿਤਸਰ ਚ ਕੌਮਾਂਤਰੀ ਪੱਧਰ ਦੀਆਂ ਸਿਹਤ ਸੇਵਾਵਾਂ ਦੇਣ ਵਾਸਤੇ ਆਏ ਸੀ ਅਤੇ ਉਹਨਾਂ ਨੂੰ ਅੰਮ੍ਰਿਤਸਰੀਆਂ ਨੇ ਚੰਗਾ ਹੁੰਗਾਰਾ ਦਿੱਤਾ, ਪਰ ਹੁਣ ਜੋ ਡਾਕਟਰ ਸੂਰਜ ਸ਼ੂਰ ਨਾਲ ਕੇ ਮੈਕਸ ਅਤੇ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪਤਾਲ ਦਾ ਜੋ ਕੋਲੈਬੋਰੇਸ਼ਨ ਹੋਇਆ ਹੈ, ਇਹ ਉਹਨਾਂ ਦੇ ਸਟੈਂਡਰਡ ਨੂੰ ਹੋਰ ਵੀ ਨੈਕਸਟ ਲੈਵਲ ਤੇ ਲੈ ਕੇ ਜਾਵੇਗਾ। ਉਹਨਾਂ ਕਿਹਾ ਕਿ ਡਾਕਟਰ ਸੂਰਜ ਸ਼ੂਰ ਅਤੇ ਉਹਨਾਂ ਦੀ ਸੋਚ ਮਿਲਦੀ ਜੁਲਦੀ ਹੈ ਕਿ ਅਸੀਂ ਅੰਮ੍ਰਿਤਸਰ ਦੇ ਵਾਸੀਆਂ ਨੂੰ ਕਿਵੇਂ ਕੌਮਾਂਤਰੀ ਪੱਧਰ ਦੀਆਂ ਸਿਹਤ ਸੇਵਾਵਾਂ ਦੇਣੀਆਂ ਨੇ। ਉਹਨਾਂ ਦੱਸਿਆ ਕਿ ਇਸ ਕੋਲੈਬੋਰੇਸ਼ਨ ਦਾ ਨਾਂ ਕੇ ਮੈਕਸ ਸ਼ੂਰ ਮੈਡੀਸਿਟੀ ਹੋਵੇਗਾ। ਡਾਕਟਰ ਦੱਤਾ ਨੇ ਇਸ ਮਿਆਰੀ ਕੋਲੈਬੋਰੇਸ਼ਨ ਬਾਰੇ ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਸੁਣ ਲਓ।
जी सर, सबसे पहले अपना नाम बोल के जो आपकी प्रेस कॉन्फ्रेंस है उसके बारे में बता दीजिए आप।
ਹਾਂਜੀ, ਸੋ ਮੇਰਾ ਨਾਮ ਜੀ ਡਾਕਟਰ ਹਰਸ਼ ਦੱਤਾ ਹੈ। So I am assistant professor of pediatric medicine ਤੇ ਇੰਟੈਂਸਿਵ ਕੇਅਰ ਸਪੈਸ਼ਲਿਸਟ ਹਾਂ ਮੈਂ। ਐਂਡ ਇੱਥੇ ਜਿਹਨੂੰ ਇੱਥੇ ਡੀਐਮ ਕਹਿੰਦੇ ਨੇ, ਨਿਓਨੇਟੋਲੋਜੀ, ਪੈਰੀਨੇਟੋਲੋਜੀ ਦਾ ਮੈਂ ਸੁਪਰ ਸਪੈਸ਼ਲਿਸਟ ਹਾਂ ਜੀ। ਸੋ ਮੈਂ ਇੱਥੇ ਆਇਆ ਸੀਗਾ ਇੱਕ ਆਪਣਾ ਡ੍ਰੀਮ ਲੈ ਕੇ ਕਿ ਅਮਰੀਕਨ ਲੈਵਲ ਦੇ ਅਸੀਂ ਕਿਸ ਤਰ੍ਹਾਂ ਇੱਥੇ ਕੋਈ ਸਰਵਿਸਿਜ਼ ਦੇ ਸਕਦੇ ਹਾਂ। ਸੋ ਉਹਨੂੰ ਦੇਖਦੇ ਹੋਏ ਇਹ ਹਸਪੀਟਲ ਪਹਿਲੇ ਇੱਥੇ ਡਾਕਟਰ ਵੇਦ ਗੁਪਤਾ ਹਸਪੀਟਲ ਹੋਇਆ ਕਰਦਾ ਸੀਗਾ। ਸੋ ਉਹਨੂੰ ਮੈਂ ਐਕਵਾਇਰ ਕਰਕੇ ਇਹਨੂੰ ਰੀਬਿਲਡ ਕੀਤਾ ਹੈ। ਸੋ ਉਹਦੇ ਵਿੱਚ ਫਿਰ ਅਸੀਂ ਸਰਵਿਸਿਜ਼ ਤਿਆਰ ਸ਼ੁਰੂ ਕੀਤੀਆਂ। ਅਸੀਂ ਪੀਡੀਆਟ੍ਰਿਕਸ ਦੇ ਵਿੱਚ ਤੇ ਵੂਮਨਸ ਦੇ ਵਿੱਚ ਅਸੀਂ ਆਲਰੇਡੀ ਕਾਫੀ ਕੁਝ ਕਰਦੇ ਪਏ ਹਾਂ ਤੇ ਹੁਣ ਅਸੀਂ ਇੱਕ ਹੋਰ ਕੋਲੈਬੋਰੇਸ਼ਨ ਕੀਤੀ ਹੈ, ਜਿਹਦੇ ਬਾਰੇ ਮੈਂ ਇੱਥੇ ਦੱਸਣਾ ਚਾਹੁੰਦਾ ਸੀਗਾ।
ਕੇ ਮੈਕਸ ਐਂਡ ਕੀ ਕੋਲੈਬੋਰੇਸ਼ਨ?
ਹਾਂਜੀ, ਸੋ ਅਸੀਂ ਸਾਡੇ ਇਸ ਹਸਪੀਟਲ ਦੇ ਵਿੱਚ, ਜਿਹੜਾ ਕਿ ਕੇ ਮੈਕਸ ਅਮਰੀਕਨ ਹਸਪੀਟਲ ਹੈ, ਇਹ ਮਾਲ ਰੋਡ ਦੇ ਉੱਤੇ ਪ੍ਰੈਜ਼ੈਂਟ ਹੈ। ਸੋ ਸਾਡੇ ਕੋਲ ਦੋ ਵਿੰਗ ਆਲਰੇਡੀ ਸੀਗੇ। ਇੱਕ ਸੀਗਾ ਸਾਡਾ ਚਾਈਲਡ ਡਿਵੈਲਪਮੈਂਟ ਸੈਂਟਰ ਵਿੰਗ, ਜਿਹਦੇ ਵਿੱਚ ਕਿ ਅਸੀਂ ਔਟਿਜ਼ਮ ਦੇ ਬੱਚੇ ਹੋ ਗਏ, ਜਾਂ ਡਿਵੈਲਪਮੈਂਟਲ ਡਿਲੇਸ ਦੇ ਬੱਚੇ ਜਿਨ੍ਹਾਂ ਨੂੰ ਕਿਸੇ ਡਾਊਨ ਸਿੰਡਰੋਮ ਹੁੰਦਾ ਹੈ ਜਾਂ ADHD ਹੁੰਦਾ ਵਾ, ਉਹਨਾਂ ਦੀਆਂ ਥੈਰੇਪੀਜ਼ ਵਗੈਰਾ ਕਰਦੇ ਸੀਗੇ, ਕਰਦੇ ਹਾਂ। ਤੇ ਦੂਸਰਾ ਵਿੰਗ ਸਾਡਾ ਹੈਗਾ ਵਾ ਕੇ ਮੈਕਸ ਕਡਲਸ, ਜਿਹੜਾ ਕਿ ਵੂਮਨ ਐਂਡ ਚਾਈਲਡ ਸੈਂਟਰ ਹੈ। ਉਹਦੇ ਵਿੱਚ ਜਿਹੜਾ ਅਸੀਂ ਆਲਰੇਡੀ ਜਿਹੜੇ ਹਾਈ ਰਿਸਕ ਪ੍ਰੈਗਨੈਂਸੀਜ਼ ਹੋ ਗਈਆਂ ਜਾਂ ਗਾਇਨੋਕੋਲੋਜੀਕਲ ਜਨਾਨਾ ਰੋਗ ਹੋ ਗਏ, ਉਹਨਾਂ ਦੀ ਜਿਹੜੀ ਹੈ ਟ੍ਰੀਟਮੈਂਟ ਵਗੈਰਾ ਕਰਦੇ ਹਾਂ ਤੇ ਨਾਲ ਜਿਹੜੇ ਪ੍ਰੀਮੈਚੁਰ ਬੱਚੇ ਹੁੰਦੇ ਨੇ, ਉਹਨਾਂ ਦੀ ਅਸੀਂ ਸੁਪਰ ਸਪੈਸ਼ਲਟੀ ਹਸਪੀਟਲ ਹੈਗੇ। ਇੱਥੇ ਸਾਡਾ ਪੀਡੀਆਟ੍ਰਿਕ ICU ਹੈ ਤੇ ਨਿਓਨੇਟਲ ICU ਹੈ। ਸੋ ਤੀਸਰਾ ਵਿੰਗ ਜਿਹਦੀ ਹੁਣ ਅੱਜ ਮੇਨ ਅਸੀਂ ਜਿਹਦੀ ਗੱਲ ਕਰਨੀ ਹੈ, ਉਹ ਹੈਗਾ ਵਾ ਕੇ ਮੈਕਸ ਸ਼ੂਰ ਮੈਡੀਸਿਟੀ। ਸੋ ਕੇ ਮੈਕਸ ਸ਼ੂਰ ਮੈਡੀਸਿਟੀ ਜਿਹੜਾ ਹੈ, ਇਹ ਅਸੀਂ ਇੱਕ ਤੀਸਰਾ ਵਿੰਗ ਐਡ ਕੀਤਾ ਹੈ, ਜਿਹੜਾ ਕਿ ਜਿਹੜੇ ਅਡਲਟਸ ਦੇ ਹੈਗੀਆਂ ਨੇ ਬਿਮਾਰੀਆਂ, ਉਹਨਾਂ ਦੇ ਲਈ ਅਸੀਂ ਇਹਨੂੰ ਸਰਵਿਸਿਜ਼ ਦੇਣੇ ਦੇ ਥਰੂ। ਉਹਦੇ ਵਿੱਚ ਤੁਹਾਡੇ ਆ ਜਾਂਦੇ ਨੇ ਆਰਥੋਪੀਡਿਕਸ ਹੋ ਗਈ, ਤੁਹਾਡੇ ਟਰਾਮਾ ਹੋ ਗਿਆ, ਤੁਹਾਡੀ ਨੈਫਰੋਲੋਜੀ ਹੋ ਗਿਆ, ਜਿਹੜੇ ਕਿਡਨੀ ਡਾਇਲਸਿਸ ਵਗੈਰਾ, ਤੇ ਨਿਊਰੋ ਸਰਜਰੀਜ਼ ਹੋ ਗਈਆਂ, ਨਿਊਰੋਲੋਜੀ ਹੋ ਗਈ, ਓਕੇ ਜੀ। ਸੇ ਉਹਦੇ ਨਾਲ ਹੋਰ ਤੁਹਾਡੀਆਂ ਗੈਸਟ੍ਰੋਐਂਟਰੋਲੋਜੀ, ਲਿਵਰ ਦੀਆਂ ਬਿਮਾਰੀਆਂ। ਸੋ ਓਵਰਆਲ ਤੁਸੀਂ ਕਹਿ ਲਓ ਵੀ ਸਾਰੀਆਂ ਦੇ ਸਾਰੀਆਂ ਹੀ ਜਿੰਨੀਆਂ ਵੀ ਬਾਕੀ ਦੀਆਂ ਬਿਮਾਰੀਆਂ ਹੁੰਦੀਆਂ ਨੇ, ਇੱਕ ਵੂਮਨ ਐਂਡ ਚਾਈਲਡ ਤੋਂ ਇਲਾਵਾ ਜੋ ਵੀ ਬਿਮਾਰੀਆਂ, ਅਸੀਂ ਉਹਨੂੰ ਹੁਣ ਟੈਕਲ ਕਰਨਾ ਹੈ ਇੱਕ ਨਵੇਂ ਨੈਕਸਟ ਲੈਵਲ ਦੇ ਪੱਧਰ ਦੇ ਉੱਤੇ।
ਸਰ, ਜਿਸ ਤਰ੍ਹਾਂ ਨਾਲ ਤੁਸੀਂ ਅਮਰੀਕਨ ਸਟੈਂਡਰਡਸ ਦੇ ਨਾਲ ਅਗਰ ਗੱਲ ਕਰੀਏ, ਨਿਓਨੇਟੋਲੋਜੀ ਜਾਂ ਵੂਮਨ ਰਿਲੇਟਡ ਪ੍ਰੋਬਲਮਸ ਨੂੰ ਡੀਲ ਕਰ ਰਹੇ ਹੋ, ਕਿ ਬਾਕੀ ਜਿਹੜੀਆਂ ਸਪੈਸ਼ਲਿਟੀਜ਼ ਨੇ ਉਹਨਾਂ ਨੂੰ ਵੀ ਉਸ ਲੈਵਲ ਤੇ ਟ੍ਰੀਟ ਕੀਤਾ ਜਾਏਗਾ?
ਹਾਂਜੀ, ਸੋ ਪਲਾਨ ਇਹੋ ਹੀ ਹੈ ਜੀ। ਸੋ ਜਿੰਨੇ ਵੀ ਅਸੀਂ ਇੱਥੇ ਸਰਵਿਸਿਜ਼ ਦੇਣੀਆਂ ਨੇ, ਅਸੀਂ ਸਾਰੀਆਂ ਸਾਰੀਆਂ ਸਰਵਿਸਿਜ਼ ਇੱਕ ਹਾਇਰ ਲੈਵਲ ਉੱਤੇ ਹੀ ਦੇਣੀਆਂ ਨੇ, ਤਾਂ ਕਿ ਜਿਹੜੀਆਂ ਅਸੀਂ ਰਿਜ਼ਲਟਸ ਆਪਣੇ ਬਾਕੀ ਵਿੰਗਸ ਤੋਂ ਦੇ ਰਹੇ ਹਾਂ, ਉਸੇ ਤਰ੍ਹਾਂ ਅਸੀਂ ਘੱਟੋ ਘੱਟ, if not better, ਅਸੀਂ ਉਹਨਾਂ ਦੇ ਰਿਜ਼ਲਟਸ ਦੇ ਸਕੀਏ।
ਜੀ, ਸੋ ਸਰ, ਤੁਸੀਂ ਕਹਿ ਰਹੇ ਹੋ ਕਿ ਇਨਫਰਾ ਜਿਹੜਾ ਸਾਰਾ ਦੁਬਾਰਾ ਤੋਂ ਰੀਕਨਸਟਰਕਟ ਕੀਤਾ ਗਿਆ ਹੈ, ਬਾਕੀ ਜਿਹੜੀਆਂ ਇਕਵਿਪਮੈਂਟਸ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਚੇਂਜ ਕੀਤਾ ਗਿਆ?
ਹਾਂਜੀ, ਜਦੋਂ ਇਹ ਹਸਪੀਟਲ ਮੈਂ ਐਕਵਾਇਰ ਕੀਤਾ ਸੀਗਾ ਅੱਜ ਤੋਂ little bit over a year ago, ਸੋ ਉਦੋਂ ਜਿਹੜਾ ਸੀਗਾ ਇਹ ਹਸਪੀਟਲ ਦੇ ਵਿੱਚ ਇੱਕ ਇੱਕ ਇੰਚ ਇਸ ਚੀਜ਼ ਹਸਪੀਟਲ ਦਾ ਹੁਣ ਨਵਾਂ ਹੈ ਜੀ। ਇੱਕ ਇੱਕ ਤਾਰ, ਇੱਕ ਇੱਕ ਫਰਸ਼ ਦਾ ਇੱਕ ਇੱਕ ਟਾਇਲ ਜਿਹੜੀ ਹੈ ਬ੍ਰਾਂਡ ਨਿਊ ਹੈ। ਸਾਰੀਆਂ ਦੀ ਸਾਰੀ ਜਿਹੜੀ ਇਕਵਿਪਮੈਂਟ ਜਿਹੜੀ ਹੈ ਉਹ ਡਿਫਰੈਂਟ ਹੈ, ਇੱਕ ਇੰਟਰਨੈਸ਼ਨਲ ਸਟੈਂਡਰਡ ਦੀ ਹੈ। ਓਕੇ, ਸੋ ਹੁਣ ਜਿਹੜਾ ਮੇਨ ਜਿਹੜੇ ਅਸੀਂ ਵਿੰਗ ਜਿਹਨੂੰ ਹੁਣ ਅਸੀਂ ਇੰਟਰੋਡਿਊਸ ਕਰਨ ਲੱਗੇ ਆ, ਜਿਹੜਾ ਕੇ ਮੈਕਸ ਸ਼ੂਰ ਮੈਡੀਸਿਟੀ ਜਿਹੜਾ ਹੈ, ਅਸੀਂ ਉਹਦੇ ਵਿੱਚ ਜਿੰਨੇ ਵੀ ਸਰਵਿਸਿਜ਼ ਚਾਹੀਦੀਆਂ ਨੇ, ਉਹਨਾਂ ਦੇ ਲਈ ਜਿਹੜੀਆਂ ਇਕਵਿਪਮੈਂਟ ਹੈ, ਉਹ ਸਾਰੇ ਸਾਰੇ ਵੀ ਅਸੀਂ ਜਿਹੜੀ ਆ ਉਹ ਨਵੀਂ ਲੈ ਕੇ ਆਏ ਹੋਏ ਆ ਤੇ ਉਹਨਾਂ ਨੂੰ ਅਸੀਂ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਪ੍ਰੋਟੋਕੋਲਸ ਨੇ, ਉਹਦੇ ਅਕੋਰਡਿੰਗ ਜਿਹੜਾ ਹੈ ਅਸੀਂ ਉਹਨੂੰ ਟ੍ਰੀਟਮੈਂਟਸ ਦੇਣੇ ਨੇ।
ਸੋ ਜਿਹੜੀਆਂ ਸਪੈਸ਼ਲਿਟੀਜ਼ ਨੇ ਉਹ ਸ਼ੂਰ ਹਸਪੀਟਲ ਦੇ ਨਾਲ ਕੋਲੈਬੋਰੇਸ਼ਨ ਦੇ ਨਾਲ ਆ ਰਹੀਆਂ?
ਹਾਂਜੀ, ਸੋ ਡਾਕਟਰ ਸ਼ੂਰ ਦੇ ਨਾਲ ਅਸੀਂ ਕੋਲੈਬੋਰੇਟ ਕਰ ਰਹੇ ਹਾਂ ਸ਼ੂਰ ਹਸਪੀਟਲ ਦੇ। ਸੋ ਇਸੇ ਕਰਕੇ ਅਸੀਂ ਥਰਡ ਵਿੰਗ ਦਾ ਜਿਹੜਾ ਨਾਮ ਹੈ ਉਹ ਅਸੀਂ ਕੇ ਮੈਕਸ ਸ਼ੂਰ ਮੈਡੀਸਿਟੀ ਇਸੇ ਕਰਕੇ ਰੱਖਿਆ ਹੈ।
ਡਾਕਟਰ ਸ਼ੂਰ ਦੇ ਨਾਲ ਹੀ ਸਰ ਕਿਉਂ ਕੀਤਾ ਗਿਆ? ਡਾਕਟਰ ਸੂਰਜ ਸ਼ੂਰ ਦੇ ਨਾਲ ਹੀ ਟਾਈ ਅਪ ਕਿਉਂ ਕੀਤਾ ਗਿਆ? ਕੀ ਖਾਸੀਅਤ ਹੈ ਉਹਨਾਂ ਦੀ?
ਸੋ ਉਹਨਾਂ ਦੇ ਵਿੱਚ ਖਾਸੀਅਤ ਇਹ ਹੈ ਕਿ ਉਹ ਵੀ ਉਹ ਚੀਜ਼ ਦੇ ਵਿੱਚ ਬਲੀਵ ਕਰਦੇ ਨੇ ਜਿਸ ਚੀਜ਼ ਦੇ ਵਿੱਚ ਮੈਂ ਬਲੀਵ ਕਰਦਾ ਵਾਂ, ਕਿ ਪੇਸ਼ੈਂਟ ਨੂੰ ਅਸੀਂ ਕੇਅਰ ਕਿਸ ਤਰ੍ਹਾਂ ਦੇ ਸਕਦੇ ਹਾਂ।
ਆਪਣੀਆਂ ਜ਼ਰੂਰਤਾਂ ਤੇ ਆਪਣੀਆਂ ਨੀਡਸ ਨੂੰ ਥੋੜਾ ਪਰਾਂ ਰੱਖ ਕੇ ਅਸੀਂ ਗਰੋ ਕਿਵੇਂ ਕਰ ਸਕਦੇ ਹਾਂ ਸਰਵਿਸਿਜ਼ ਦੇ ਵਿੱਚ ਤੇ ਕਿਸ ਤਰ੍ਹਾਂ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਜਿਹੜੀ ਚੀਜ਼ ਦੀ ਘਾਟ ਹੈ ਉਹਨੂੰ ਪੂਰੀ ਕਰ ਸਕਦੇ ਹਾਂ। ਸੋ ਓਵਰਆਲ ਸਾਡਾ ਮਕਸਦ ਜਿਹੜਾ ਹੈ ਉਹ ਪੇਸ਼ੈਂਟ ਕੇਅਰ ਹੈ।
ਸੋ ਜਿਹੜੀਆਂ ਆਲਰੇਡੀ ਅੰਮ੍ਰਿਤਸਰ ਚ ਸਪੈਸ਼ਲਿਟੀ, ਸਾਰੀ ਸੁਪਰ ਸਪੈਸ਼ਲਿਟੀਜ਼ ਵਰਕ ਕਰ ਰਹੀਆਂ, ਉਹਨਾਂ ਤੋਂ ਤੁਸੀਂ ਕਹਿ ਰਹੇ ਹੋ ਕਿ ਇੱਕ ਐਜ ਲੈ ਕੇ ਚੱਲ ਰਿਹਾ ਹੈ ਕੇ ਮੈਕਸ ਸ਼ੂਰ ਮੈਡੀਸਿਟੀ?
ਹਾਂਜੀ, ਸੋ ਅਸੀਂ ਜਿਹੜਾ ਹੈ ਇੱਕ ਐਜ ਲੈ ਕੇ ਹੀ ਚੱਲ ਰਹੇ ਹਾਂ। ਤੁਸੀਂ ਕਦੇ ਜੇਕਰ ਸਾਡੇ ਜਿੰਨੇ ਵੀ ਪੇਸ਼ੈਂਟ ਇੱਥੇ ਹੁੰਦੇ ਨੇ, ਤੁਸੀਂ ਕਿਸੇ ਦੇ ਨਾਲ ਵੀ ਘਰ ਜਾ ਕੇ ਉਹਨਾਂ ਦੇ ਵੀ ਸਾਨੂੰ ਦੱਸੇ ਬਿਨਾਂ ਜਾਓ, ਇੰਟਰਵਿਊ ਕਰਕੇ ਦੇਖੋ ਤੇ ਉਹਨਾਂ ਦੇ ਰਿਵਿਊਜ਼ ਸੁਣ ਕੇ ਦੇਖੋ ਵੀ ਉਹ ਕੀ ਕਹਿੰਦੇ ਨੇ, ਐਂਡ you will realise ਕਿ ਉਹ ਸਾਰੇ ਸਾਰੇ ਇਹੋ ਕਹਿਣਗੇ ਕਿ ਹਸਪਤਾਲ ਤੇ ਕਾਫੀ ਦੇਖੇ ਨੇ, ਬਟ ਜੋ ਇੱਥੇ ਹੁੰਦਾ ਵਾ, it is little different in a good way. ਸੋ ਇੱਥੇ ਜੋ ਕੁਝ ਹੁੰਦਾ ਹੈ ਉਹ ਥੋੜਾ ਜਿਹਾ ਬਿਹਤਰ ਹੁੰਦਾ ਵਾ, ਬਾਕੀਆਂ ਨਾਲੋਂ ਥੋੜਾ ਡਿਫਰੈਂਟ ਹੈ, ਇਸ ਤਰ੍ਹਾਂ ਆਮ ਤੌਰ ਤੇ ਨਜ਼ਰ ਨਹੀਂ ਆਉਂਦਾ ਹੈ।
ਸੋ ਅਗਰ ਨਰਸਿੰਗ ਐਂਡ ਸਟਾਫ ਦੀ ਗੱਲ ਕੀਤੀ ਜਾਏ, ਉਹ ਕਿਸ ਤਰ੍ਹਾਂ ਦਾ, ਕਿੰਨੀ ਕੁ ਐਜੂਕੇਟਿਡ ਨੇ ਜਾਂ ਕਿਸ ਤਰ੍ਹਾਂ ਨਾਲ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਹੋਈ ਹੈ, ਵਧੀਆ ਤਰੀਕੇ ਨਾਲ?
ਯਾ, ਸੋ ਉਹਨਾਂ ਦੀ ਟ੍ਰੇਨਿੰਗ ਜਿਹੜੀ ਹੈ, ਦੇਖੋ, ਇੱਕ ਤੇ ਟ੍ਰੇਨਿੰਗ ਹੁੰਦੀ ਹੈ ਵੀ ਡਿਗਰੀ ਆ ਗਈ ਹੈ ਤੇ ਚਲੋ ਜੀ ਕੰਮ ਸ਼ੁਰੂ ਕਰ ਦਿੱਤਾ, nobody takes care of them ਕਿ ਗੱਲਬਾਤ ਕਿਸ ਤਰ੍ਹਾਂ ਕਰਨੀ ਹੈ ਪੇਸ਼ੈਂਟ ਦੇ ਨਾਲ, ਕਿਸ ਤਰ੍ਹਾਂ ਬਿਹੇਵ ਕਰਨਾ ਹੈ। ਇਸੇ ਕਰਕੇ ਕਹਿੰਦਾ, ਤੁਸੀਂ ਕਿਸੇ ਵੀ ਪੇਸ਼ੈਂਟ ਜਿਹੜੇ ਨੇ ਮੇਰੇ ਮੂੰਹੋਂ ਸੁਣਨ ਦੀ ਬਜਾਏ ਤੁਸੀਂ ਉਹਨਾਂ ਨਾਲ ਜੇਕਰ ਗੱਲ ਕਰੋਗੇ, ਉਹਨਾਂ ਨੇ ਤੁਹਾਨੂੰ ਇਹੀ ਕਹਿਣਾ ਹੈ ਵੀ ਜੋ ਟ੍ਰੀਟਮੈਂਟ ਤੇ ਜੋ ਗੱਲਬਾਤ ਕਰਨ ਦਾ ਤਰੀਕਾ, ਜੋ ਪੇਸ਼ੈਂਟ ਕੇਅਰ ਦੀ ਜਿਹੜੀ ਐਟੀਕੇਟਸ ਨੇ, ਉਹ ਇੱਥੇ ਤੁਹਾਨੂੰ ਮਿਲਣਗੇ, ਉਹ ਕਿਤੇ ਹੋਰ ਨਹੀਂ ਮਿਲਣੇ। ਇਸ ਚੀਜ਼ ਦੀ ਅਸੀਂ ਜਿਹੜੀ ਉਹਨਾਂ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਸੋ ਇਹ ਜਿਹੜਾ ਕੇ ਮੈਕਸ ਸ਼ੂਰ ਮੈਡੀਸਿਟੀ ਕਦੋਂ ਤੋਂ ਸ਼ੁਰੂ ਹੋ ਰਿਹਾ?
ਇਹ ਜਿਹੜਾ ਹੈ ਅਸੀਂ 25th of this month, ਮਤਲਬ ਪਰਸੋਂ ਸਵੇਰੇ ਅਸੀਂ ਜਿਹੜਾ ਹੈ ਥੋੜੀ ਜਿਹੀ ਰੱਬ ਦਾ ਨਾਮ ਲੈ ਕੇ ਤੇ ਅਸੀਂ ਥੋੜਾ ਬਹੁਤ ਨਾਸ਼ਤਾ ਪਾਣੀ ਕਰਕੇ ਤੇ ਅਸੀਂ ਜਿਹੜਾ ਹੈ ਟਿੱਕੇ ਲਗਾ ਦੇਣੇ ਨੇ ਤੇ ਕੰਮ ਸ਼ੁਰੂ ਕਰ ਦੇਣਾ ਹੈ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਬਾਰੇ?
ਸੋ ਸ਼ਹਿਰ ਵਾਸੀਆਂ ਨੂੰ ਮੈਂ ਮੈਸੇਜ ਇਹੋ ਦੇਣਾ ਚਾਹਾਂਗਾ ਕਿ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵਾਕਈ ਦੇ ਵਿੱਚ ਅੱਛੇ ਪੱਧਰ ਦੀ ਕੋਈ ਤੁਹਾਨੂੰ ਫੈਸਿਲਿਟੀ ਚਾਹੀਦੀ ਹੈ, ਜਿੱਥੇ ਕਿ ਤੁਹਾਨੂੰ ਲੱਗੇ ਕਿ ਮੈਂ ਜੇਕਰ ਬਿਮਾਰ ਹਾਂ ਤੇ ਮੈਨੂੰ ਉੱਥੇ ਹੀ ਜਾਣਾ ਚਾਹੀਦਾ ਵਾ, ਜਾਂ ਜੇਕਰ ਕੋਈ ਡਾਕਟਰ ਵੀ ਆ, ਉਹ ਕਹੇ ਵੀ ਹਾਂ ਮੈਨੂੰ ਮੇਰੇ ਘਰਦਿਆਂ ਦਾ ਇਲਾਜ ਕਿੱਥੇ ਹੋਵੇ, ਉਹ ਇਹ ਜਗ੍ਹਾ ਹੈ।
ਫੈਸਿਲਿਟੀ
ਉਹ ਇੱਥੇ ਹੀ ਜੇਕਰ ਆਉਣਗੇ ਤਾਂ ਉਹਨਾਂ ਨੂੰ ਵਾਕਈ ਦੇ ਵਿੱਚ ਲੱਗੇਗਾ ਵੀ ਅਸੀਂ ਇੱਕ ਸਹੀ ਜਗ੍ਹਾ ਤੇ ਪਹੁੰਚ ਗਏ ਹਾਂ। ਸੋ ਸਾਰੇ ਹਸਪਤਾਲ ਵਾਲੇ ਕਹਿੰਦੇ ਨੇ ਇਹੋ ਜੋ ਮੈਂ ਕਹਿ ਰਿਹਾ ਵਾਂ, ਬਟ ਜੇਕਰ ਆਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਡਿਫਰੈਂਸ ਜਿਹੜਾ ਹੈ ਪਤਾ ਲੱਗ ਜਾਏਗਾ।
ਲੋਕੇਸ਼ਨ ਦੱਸ ਦਿਓ ਕਿੱਥੇ ਹੈ ਹਸਪੀਟਲ?
ਸੋ ਹਸਪੀਟਲ ਦੀ ਲੋਕੇਸ਼ਨ ਹੈ ਜੀ, ਇਹ ਪ੍ਰਾਈਮ ਲੋਕੇਸ਼ਨ ਹੈ, 355 ਮਾਲ ਰੋਡ, ਨੋਵਲਟੀ ਚੌਂਕ ਜਿਹੜਾ ਹੈ ਅੰਮ੍ਰਿਤਸਰ ਦਾ, ਉਹਦੇ ਬਿਲਕੁਲ ਲਾਗੇ ਹੈ। ਸੋ ਸਾਡੇ ਬਿਲਕੁਲ ਐਡਜੈਸੈਂਟ ਜਿਹੜਾ ਹੈ ਉਹ ਲੜਕੀਆਂ ਦਾ ਸਕੂਲ ਹੈ, ਉਹਦੇ ਨਾਲ ਸਾਡੀ ਸਾਂਝੀ ਦੀਵਾਰ ਹੈ।
ਸਰ, ਆਯੁਸ਼ਮਾਨ ਕਾਰਡ?
ਹਾਂਜੀ।
ਸਰ, ਵੀ ਜਿਹੜੇ ਪੇਸ਼ੈਂਟ ਹੈ ਉਹਨਾਂ ਨੂੰ ਆਯੁਸ਼ਮਾਨ ਕਾਰਡ ਦੀ ਸੁਵਿਧਾ ਮਿਲੇਗੀ?
ਹਾਂਜੀ, ਸੋ ਅਸੀਂ ਜਿਹੜਾ ਹੈ ਕਾਫੀ ਇੰਸ਼ੋਰੈਂਸਿਸ ਜਿਹੜੀਆਂ ਨੇ ਅਸੀਂ ਆਲਰੇਡੀ ਐਮਪੈਨਲਡ ਹੋ ਚੁੱਕੇ ਹੋਏ ਆ ਤੇ ਕਈ ਅਜੇ ਰਹਿੰਦੀਆਂ ਨੇ। ਸੋ ਆਉਣ ਵਾਲੇ 2-3 ਮਹੀਨਿਆਂ ਵਿੱਚ ਉਹ ਵੀ ਆ ਜਾਣੀਆਂ ਨੇ। ਸੋ ਮੇਰਾ ਖਿਆਲ ਸਾਡੇ ਕੋਲ ਦਰਜਨ, ਡੇਢ ਦਰਜਨ ਦੇ ਕਰੀਬ ਜਿਹੜੀਆਂ ਨੇ ਆਲਰੇਡੀ ਇੰਸ਼ੋਰੈਂਸ ਹੈਗੀਆਂ ਨੇ।
ਆਯੁਸ਼ਮਾਨ?
ਆਯੁਸ਼ਮਾਨ ਹੈ।
ਆਯੁਸ਼ਮਾਨ ਦੇ ਉੱਤੇ ਵੀ ਅਸੀਂ ਜਿਹੜਾ ਐਪਲੀਕੇਸ਼ਨ ਵਗੈਰਾ ਜਿਹੜੀ ਉਹ ਹੁਣ ਦਿੱਤੀ ਹੋਈ ਹੈ।
ਹਾਂ, ਸਾਡੇ ਕੋਲ NABH certification ਜਿਹੜੀ ਹੈ ਉਹ ਹੁਣ ਉਹ ਵੀ ਹੈਗੀ ਹੈ, so we are NABH certified hospital.
Sir, ECHS ਦੀ ਸੁਵਿਧਾ ਹੈਗੀ ਇੱਥੇ?
ਆਲਰੇਡੀ ਹਾਂ, ਉਹ ਆਲਰੇਡੀ ਉਹਦੇ ਲਈ ਵੀ ਅਸੀਂ ਐਪਲੀਕੇਸ਼ਨ ਵਗੈਰਾ ਅਪਲਾਈ ਕੀਤਾ, ਕਿਉਂਕਿ ਅਸੀਂ ਵੇਟ ਕਰ ਰਹੇ ਸੀ ਕਿ ਵੀ ਸਾਨੂੰ ਜਿਹੜਾ ਹੈ NABH ਦੀ ਸਰਟੀਫਿਕੇਸ਼ਨ ਆ ਜਾਵੇ, ਤਾਂ ਕਿ ਅਸੀਂ ਜਦੋਂ ਅਪਲਾਈ ਕਰੀਏ ਉਹਨਾਂ ਨੂੰ ਪਤਾ ਲੱਗੇ ਇੱਕ ਸਟੈਂਡਰਡ ਦਾ ਇੱਕ ਹਸਪੀਟਲ ਹੈ ਜਿਹੜਾ ਕਿ ਇੰਡੀਅਨ ਸਟੈਂਡਰਡਸ ਦੇ ਅਕੋਰਡਿੰਗ ਅਸੀਂ ਕਰਦੇ ਪਏ ਹਾਂ। ਅਸੀਂ ਤੇ ਵੈਸੇ ਤੇ ਸਰਵਿਸਿਜ਼ ਦੇ ਵਿੱਚ ਤੇ ਅਸੀਂ ਵੇ ਅਬਵ ਕਰਦੇ ਪਏ ਹਾਂ, ਬਟ ਐਟ ਲੀਸਟ ਉਹਨਾਂ ਦਾ ਇਨਫਰਾਸਟ੍ਰਕਚਰ ਜੋ ਉਹਨਾਂ ਨੇ ਦੇਖਣਾ ਹੁੰਦਾ, ਉਸ ਸਰਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਹੀ ਅਗਾਂਹ ਗੱਲ ਕਰੀਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਹਾਂ, ਵਾਕਈ ਦੇ ਵਿੱਚ ਕੋਈ ਅੱਛੀ ਚੀਜ਼ ਜਿਹੜੀ ਹੈ ਉਹ ਅਸੀਂ ਸਰਵਿਸ ਦੇ ਰਹੇ ਹਾਂ ਤੇ ਉਹਨਾਂ ਨੂੰ ਐਮਪੈਨਲਮੈਂਟ ਦੇ ਵਿੱਚ ਕੋਈ ਆਬਜੈਕਸ਼ਨ ਨਾ ਹੋਵੇ।
Thank you sir. Doctor team ਰਹੇਗੀ, ਉਹ ਕਿੱਥੋਂ ਦੀ ਰਹੇਗੀ? ਲੋਕਲ ਰਹੇਗੀ ਜਾਂ ਬਾਹਰੋਂ ਕੋਈ ਹਾਇਰ ਕੀਤਾ?
ਸੋ ਡਾਕਟਰਸ ਦੀ ਟੀਮ ਜਿਹੜੀ ਆ ਉਹ ਇੱਥੋਂ ਦੀ ਲੋਕਲ ਹੈ, ਨਾਮੀ ਗ੍ਰਾਮੀ ਸਾਰੇ ਡਾਕਟਰ ਜਿਹੜੇ ਨੇ ਇੱਥੇ ਹੋਣਗੇ। ਉਹਨਾਂ ਦੀ ਲਿਸਟ ਜਿਹੜੀ ਆ ਉਹ ਅਵੇਲੇਬਲ ਕੀਤੀ ਜਾ ਸਕਦੀ ਹੈ ਬਾਅਦ ਵਿੱਚ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਰਹੀ ਗੱਲ ਸਰਵਿਸਿਜ਼ ਦੀ, ਮੇਰੇ ਕਾਫੀ ਜਿਹੜੇ ਆ ਸਾਡੇ ਡਾਕਟਰਸ ਨੇ ਅਮਰੀਕਾ ਦੇ ਵਿੱਚ ਐਜ਼ ਅ ਕੰਸਲਟੈਂਟਸ ਜਿਹੜੇ ਨੇ, ਕਦੀ ਕਿਸੇ ਤਰ੍ਹਾਂ ਦਾ ਕੋਈ ਕੰਪਲਿਕੇਟਡ ਕੇਸ ਐਸਾ ਆ ਜਾਂਦਾ ਵਾ ਜਿੱਥੇ ਕਿ ਸਾਰੇ ਜਾਣੇ ਡਾਕਟਰ ਅਸੀਂ ਜਿਹੜੇ ਆ ਆਪਣਾ ਦਿਮਾਗ ਜਿਹੜਾ ਹੈ ਉਹ ਜੋੜ ਕੇ ਲੱਭ ਸਕਦੇ ਹਾਂ ਆਨਸਰ ਉਹਦਾ, ਉਹਦੇ ਵਿੱਚ ਸਾਡੇ ਅਮਰੀਕਨ ਜਿਹੜੇ ਡਾਕਟਰ ਨੇ ਉਹ ਵੀ ਹੈਲਪ ਕਰਨਗੇ।
Thank you.
Thank you sir.
Thank you.
Thank.